ਆ ਦੇ ਆ ਮੇਰਾ ਤਾਇਆ ਜੀ। ਬੋਲ ਤਾਇਆ, ਹੈਲੋ।
ਹੈਲੋ, ਆਪ ਮਾਂ ਮੇਰੇ ਕੱਪੜੇ ਖਰਾਬ ਨੇ।
ਯਾਰ ਦੇਖ ਲਾ, ਮੈਂ ਤਾਇਆ ਪੁੱਤਾਂ ਵਾਂਗੂ ਪਾਲਦਾ ਇਹਨੂੰ ਤਾਇਆ ਮੇਰਾ, ਹੈ ਨਾ ਤਾਇਆ?
ਹਾਂ, ਉੱਤੋਂ ਵੱਧ ਕਰੀ ਪਈ ਆ।
ਹਾਂ, ਪੁੱਤਾਂ ਵਾਂਗੂ ਵੱਧਦਾ ਵੀਰੇ ਇਹਨੂੰ। ਕਹਿੰਦਾ ਲੱਗ ਚੁੱਕਿਆ ਸ਼ਰਤ। ਤਾਨੇ ਕਿੰਨੇ ਦੀ ਸ਼ਰਤ ਆ? ਓਏ ਓਏ ਤਾਨੇ। ਹੈਲੋ ਫਰੈਂਡ, ਆ ਸਭੀ ਨੂੰ ਮੇਰੇ ਨਿਊ ਬਲੌਗ ਚ ਆ ਸਭੀ ਨੂੰ ਜੀ ਆਇਆਂ ਨੂੰ। ਤੇ ਬਾਈ ਅੱਜ ਦਾ ਬਲੌਗ ਜ਼ਰੂਰ ਐਂਡ ਤੱਕ ਦੇਖਿਓ, ਜੋ ਕਿ ਬਾਈ ਅੱਜ ਮੈਂ ਤਾਏ ਨੇ ਮੇਰੇ ਤਾਏ ਨੇ ਕੁੱਤੀ ਲਿਆਉਂਦੀ ਆ, ਨਵੀਂ ਕੁੱਤੀ ਲਿਆਉਂਦੀ ਆ, ਤੇ ਨਾਲ ਹੀ ਤੁਹਾਨੂੰ ਮੈਂ ਤਾਏ ਨਾਲ ਵੀ ਮਿਲਾਉਣਾ ਤੁਹਾਨੂੰ ਅੱਜ। ਚਲੋ ਫਿਰ ਆਜੋ। ਆ ਆ ਮੇਰਾ ਤਾਇਆ ਜੀ। ਬੋਲ ਤਾਇਆ, ਹੈਲੋ।
ਹੈਲੋ, ਆਪ ਮਾਂ ਮੇਰੇ ਕੱਪੜੇ ਖਰਾਬ ਨੇ।
ਯਾਰ ਕਿੱਥੇ ਆ ਤਾਇਆ? ਆ ਦੇ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆ ਦੇਖੋ, ਤਾਏ ਨੇ ਕੁੱਤੀ ਰੱਖੀ ਹੋਈ ਆਪਣੀ।
ਉਰਾ ਉਰਾ, ਆ ਜਾ ਆ ਜਾ ਆ ਜਾ ਆ ਜਾ।
ਇਹਦਾ ਨਾਮ ਕੀ ਹੈ? ਨਾਮ
ਤੇ ਬਾਈ ਇਹ ਕੁੱਤੀ ਹੈਗੀ ਆ ਫਰੈਂਚ ਆ, ਫਰੈਂਚ।
ਨਾ ਮੈਂ ਬੜੀ ਨਹੀਂ ਪਤਾ ਮੈਨੂੰ ਚੇਂਜ ਕੀ ਆ।
ਅੱਛਾ, ਤੂੰ ਹੀ ਰੱਖ ਦੇ। ਨਾਮ ਕੀ ਆ?
ਮਾਤਾ ਰਾਣੀ ਕਹਿਣਾ ਮੈਂ।
ਰਾਣੀ ਹੈ?
ਹੂੰ।
ਹਾਂ, ਰਾਣੀ ਆ। ਦੇਖੋ ਜੀ, ਰਾਣੀ ਨਾਮ ਹੈ ਤਾਏ ਨੇ ਰੱਖਿਆ। ਠੀਕ ਹੈ, ਠੀਕ।
ਇਹਦੇ ਇਹਦੀ ਫਿਰ ਸਾਰੇ ਉਹ ਜਾਣੀਆਂ ਵੀਡੀਓ ਵੇਚਣੀਆਂ ਨੇ ਕਤੂਰੇ ਬਣਾ ਕੇ।
ਵੇਚਣੀ ਆ? ਆ ਹਾਂ,
ਇਹ ਨਹੀਂ, ਕਤੂਰੇ ਇਹਦੇ ਬਣਾ ਕੇ ਆਦਾ ਨਿਆਣੀ ਆ ਇਹ।
ਉਹੀ ਕਹਿਣਾ ਇਹਦੇ। ਹਾਂ, ਵੇਚਾਂਗੇ ਤਾਂ ਪੈਸਾ ਕਮਾਵਾਂਗੇ, ਪੈਸਾ।
ਹੈਂ, ਬਾਅਦ ਚ ਕਮਾਵਾਂਗੇ, ਪਹਿਲਾਂ ਤੇ ਇਹਦਾ ਰੱਖਾਂਗੇ। ਬੱਚੇ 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 ਵੇਚਣੇ ਨੇ।
ਹਾਂ, ਇਹ ਤਾਂ ਰੱਖ ਲਈ ਆ। ਹਾਂ, ਚੱਕ ਤਾਂ ਤੇਰੀ ਬਣਾਤੀ ਵੀਡੀਓ।
ਮੈਂ ਕਹਿ ਦੇ ਪੂਛ ਇਹਦੀ ਪਹਿਲਾਂ ਹੀ ਜੰਮਦੀ ਇੱਕ ਇਹੀ ਜਿਹੀ ਹੁੰਦੀ ਆ।
ਆ ਦੇਖੋ ਤਾਇਆ। ਹਾਂ ਤਾਇਆ, ਪਰਚੀ ਲੈ ਕੇ ਆਏ ਨਾ ਆਪਾਂ ਪਰਸੋਂ, ਲੈ ਕੇ ਆਏ ਨਾ ਪਰਸੋਂ।
ਹੂੰ ਪਰਸੋਂ ਆਹੋ।
ਹਾਂ, ਆ ਦੇਖੋ ਜੀ, ਆ ਕੁੱਤੀ ਆਪਣੀ
ਅੱਖਾਂ ਦੀ ਲੈ ਫੋਟੋ।
ਬਹਿ ਗਈ ਤਾਇਆ ਤੇਰੇ ਕੋਲੇ।
ਇਹਦਾ ਹੀ ਆ, ਰਾਤ ਨੂੰ ਮੇਰੇ ਨਾਲ ਪੈ ਜਾਂਦੇ ਜਾ ਕੇ, ਮਾਰ ਕੇ ਛਾਲ
ਹੈਂ, ਨਾਲ ਪੈਂਦੀ ਦੇ ਲੈ ਮੈਂ ਤਾਏ ਦੇ ਨਾਲ।
ਮਾਰ ਕੇ ਛਾਲ ਮੰਜੇ ਤੇ ਰਜਾਈ 'ਚ ਵੜ ਜਾਂਦੇ ਜਾ ਕੇ, ਬਾਂਹ ਤੇ ਸਿਰ ਧਰ ਲੂ।
ਅੱਛਾ, ਦੇਖ ਲਾ, ਮੈਂ ਤਾਇਆ ਪੁੱਤਾਂ ਵਾਂਗੂ ਪਾਲਦਾ ਇਹਨੂੰ ਤਾਇਆ ਮੇਰਾ, ਹੈ ਨਾ ਤਾਇਆ?
ਹਾਂ, ਉੱਤੋਂ ਵੱਧ ਕਰੀ ਪਈ ਆ।
ਹਾਂ, ਪੁੱਤਾਂ ਵਾਂਗੂ ਵੱਧਦਾ ਵੀਰੇ ਇਹਨੂੰ।
ਭੈਣ ਚੋ ਉਹਦੇ ਸਾਲੇ ਦੇ ਖਰਚ ਪਈ ਪਈ ਸੀ, ਜਿਹੜਾ ਅੱਜ ਵਾਲ ਸਾਫ਼ ਕਰੇ ਭੈਣ ਦੇ ਸੋਹਣੇ ਨਾਲ।
ਹੋਰ ਦੇਖ ਲੈ, ਇੰਨਾ ਸੰਭਾਲ ਕੇ ਰੱਖਦਾ ਮੈਂ ਤਾਇਆ ਇਹਨੂੰ।
ਮੈਂ ਤੈਨੂੰ ਦੱਸੂਗਾ ਉੱਪਰ।
ਆਹ ਦੇਖੋ, ਲਾਡ ਕਰਦੀ ਮੈਂ ਤਾਏ ਨਾਲ।
ਦੇਖ ਦੇਖ, ਖੜ ਜਾ ਖੜ ਜਾ। ਹੁਣ ਤਾਇਆ ਆਪਣਾ ਗਿਆ ਹੋਇਆ ਕੰਮ ਕਿਤੇ, ਕੰਮ ਚਲਿਆ ਗਿਆ ਤੇ ਹੁਣ ਮੈਂ ਵੀ ਆਪਾਂ ਚੱਲਿਆ ਖੇਡਣ। ਆਹ ਕੱਢ ਲਿਆ ਆਪਣੇ ਯਾਮਾ ਸਾਈਕਲ ਤੇ ਉਹ ਖੜੀ ਆਪਣੀ ਕੁੱਤੀ, ਰਾਣੋ ਨਾਮ ਤਾਏ ਨੇ ਰੱਖਿਆ ਇਹਦਾ। ਚਲੋ ਫਿਰ ਆਜੋ ਚੱਲੀਏ। ਆਹ ਦੇਖੋ ਜੀ ਰਾਣੋ। ਹੈਲੋ ਫਰੈਂਡ, ਦੇਖ ਸਕਦੇ ਜੀ ਆਪਾਂ ਪਹੁੰਚ ਚੁੱਕੇ ਹਾਂ ਜੀ। ਆਹ ਦੇਖੋ, ਵਾਹ ਵਾਹ, ਆ ਲੈ ਜੀ।
ਬਲੌਗਰ ਆ ਗਿਆ, ਲੈ ਬਣਾਓ ਵਲੌਗ। ਕਿੰਨੇ ਦੀ ਸ਼ਰਤ ਹੈ?
ਕਹਿੰਦੇ ਹੁਣ ਸਾਰੀ ਠੰਡਾ ਇੱਧਰ ਹੋ ਚੁੱਕਿਆ।
ਨਹੀਂ ਬਾਹਰੇ ਹੋ ਗਏ, ਤੈਨੂੰ ਪਹਿਲਾਂ ਗਈ, ਪਹਿਲਾਂ ਹਾਰੇ ਆ।
ਆਹ ਦੇਖੋ ਟੀਮ ਬੈਠੀ। ਆਹ ਦੇਖੋ ਜੀ, ਮਹਾ ਪਾਰਨਾ ਬਣ ਲੱਗਿਆ ਹੋਇਆ ਇਹਦੇ ਗੋਲ।
ਪਗੜੀ ਸੈਂਟਰ ਨੂੰ ਫੋਲੋ ਕਰੋ।
ਆ ਵੀ ਇੱਧਰ ਵੀ ਸਾਰੇ ਆਪਣਾ ਬੰਦਾ।
ਆ ਆ ਦੇ ਦਿਖਾਤਾ ਮਹਾ ਸਪੈਸ਼ਲ ਦਿਖਾਉਣਾ ਆਪਾਂ ਨੇ। ਵਾਹ,
ਜਿਹੜੀ ਆਪਾਂ ਲਾਈਏ।
ਵਾਹ ਜੀ ਵਾਹ।
ਤੂੰ ਤਾਂ ਵਿਸ਼ਾਲ।
ਲਾਉਣਾ
ਪਹਿਲਾਂ ਪਹਿਲਾਂ ਜਿੱਤ ਲਿਆ ਮੈਂ ਮਜੀਦ ਠੰਡਾ।
ਕੀ ਤੋਂ?
ਦੇ ਵਿਸ਼ਾਲ।
ਹਾਂ ਆਹ ਹਾ ਯਾਰ, ਬਾਲੀ ਬੇਸ਼ਰਮ ਹਾਰ ਗਿਆ ਯਾਰ। ਹੁਣ ਚੱਲਿਆ ਠੰਡਾ ਲੈਣ ਮੁੰਡਾ। ਓਏ ਓਏ ਉਹਦੇ, ਵਾਹ ਜੀ ਵਾਹ।
ਉਹ ਨਹੀਂ ਮਾਰਦਾ ਕਿਸੇ ਦੇ ਵਿੱਚ।
ਆ ਸਾਨੂੰ ਦੇ ਲੱਗ ਗਿਆ ਪਤਾ, ਸਾਨੂੰ ਲੱਗ ਗਿਆ ਪਤਾ, ਪਤਾ ਨਹੀਂ ਮੈਂ ਦੇਖਿਆ ਨਹੀਂ ਹੈਗਾ।
ਤੇ ਸਾਹਿਬ ਕਰ
ਜੋਤੀ, ਤੂੰ ਤਾਂ ਚਿੜੀ।
ਵਾਹ ਜੀ ਵਾਹ, ਆ ਬਾਤ ਤਾਂ ਜੀ ਮੁੰਡੇ ਨੇ ਪਾਣਾ ਗੋਲ।
ਮਾਰਦਾ ਮੈਨੂੰ ਵੀ।
ਮਾਂ ਵੀ ਨੂੰ ਦਿਖਾਈ ਤਾਂ ਨਾ ਵੀਰੇ।
ਆਈ ਦਵਿੰਦਰ ਤੋਂ ਲੈ ਕੇ ਆਉਂਦਾ ਤਾਂ ਹੀ ਤਾਂ
ਵਾਹ, ਸਿਰਾ ਹੀ ਲਾਤਾ
ਆਉਣ ਜਾਣ ਕਰਨਾ ਪ੍ਰਦੀਪ ਦੇ ਦੇ।
ਬੋਲ ਕੇ ਮੋਟਰ ਨਹੀਂ ਪ੍ਰਦੀਪ, ਨਹੀਂ ਮੈਂ ਦੇ ਦੇਣਾ ਸੀ।
ਕੰਮ ਤੇ ਜਾਣਾ ਮੈਂ।
ਠੰਡਾ ਫੜ ਕੇ ਯਾਰ ਤਾਂ
ਵੀਰੇ, ਬਣਾਉਣਾ ਅਗਲੇ ਨੇ।
ਮੁੱਕਰ ਜਾਵੇ ਮੈਨੂੰ ਮੈਨੂੰ ਮੋਟਾ ਪਿਆਰਾ, ਮੈਨੂੰ ਠੰਡਾ ਪਿਆਰਾ ਨਹੀਂ ਹੈਗਾ।
ਹਾਲ ਸਾਈਕਲ ਲੈ ਜਾ, ਉਹਦੇ ਖੜਾ।
ਸਾਈਕਲ ਲੈ ਜਾ ਵੀਰੇ, ਠੰਡਾ ਤਾਂ ਮੰਗਾਉਣਾ।
ਤਾਂ ਸਟਾਰਟ ਕਰਨਾ ਹੁੰਦਾ ਨਹੀਂ ਚੱਲ।
ਓਏ ਗੇਟ ਤੇ ਸੀ ਯਾਰ ਹੁਣ।
ਫੇਰ ਗੇਅਰ ਤੇ ਦੇਖਣਾ ਨਹੀਂ।
ਕਲੱਚ ਦੱਬਣਾ ਨਹੀਂ ਉਹਦਾ।
ਰੱਬ ਦੀ ਸ਼ੈਲਫਾਂ
ਮੈਂ ਇਹਨਾਂ ਤੋਂ ਦੇਖ ਨਹੀਂ ਦਿੱਤੀ ਹੈਗੀ।
ਵਾਹ,
ਇਹ ਜਿਹੜੀ ਅੱਗ ਆ ਇਹੀ ਮਰਵਾਉਂਦੀ ਆ, ਮੇਰਾ ਹਿੱਟ ਗਿਆ ਹੀ ਮਾੜੂ ਜਿਹਾ।
ਚਲ ਆ ਜਾ ਲਾਈਏ।
ਹਮ ਤਾਜੀ ਤਾਜੀ ਤੇਜ਼ ਬਣਾਈ ਆ ਉਹਨੂੰ।
ਓਏ
ਠੰਡਾ ਤਾਂ ਮੰਗਾ ਲਈਏ ਯਾਰ, ਫੇਰ ਹੀ ਲਾਵਾਂਗਾ ਸ਼ਰਤ। ਤੇ ਦਿਮਾਗ ਖਰਾਬ ਹੋਇਆ ਪਿਆ ਤਾਂ ਧੁੱਪ ਨਾਲ।
ਆਹਾ ਪੂਰਾ।
ਤੈਨੂੰ ਟੱਕ ਦੇ ਕੱਸ ਦੇ।
ਚਲੋ ਫਿਰ ਆ ਜਾਓ, ਦੇਖੀਏ ਕੀ ਬਣਦਾ। ਕਹਿੰਦੇ ਦੋ ਲੀਟਰ ਹੀ ਲੱਗ ਗਈ ਸ਼ਰਤ, ਕਹਿੰਦੇ ਬਹੁਤ ਤਕੜੀ।
ਆਪਾਂ ਇਹ ਪੜਦੇ ਤੇ ਕਰਕੇ ਰੱਸੀ ਬਾਹਰ ਨੂੰ ਜਾਂਦੀ ਆ, ਪੜਦੇ ਪੂਰੇ ਮੂੰਹ।
ਮੁੰਡਾ ਹਾਰ ਕੇ ਠੰਡਾ ਲੈਣ।
ਵਿਸ਼ਾਲ ਆਉਣ ਜਾਣੀ ਕਰੀ।
ਚੱਲ ਫਿਰ ਆ ਜਾਓ। ਆਹ ਤੇ ਕਹਿੰਦੇ ਚਿੜੀ ਇੱਧਰ ਤਰਨਾ ਤੇ ਆ
ਕਹਿੰਦਾ ਹੈਡ ਹੈ ਕਰ ਹੈਡ ਕੇ ਟਾਪ
ਓ ਯਾਰ
ਪ੍ਰਭਜੋਤ ਹੈ।
ਹੈਡ ਆ।
ਪਾਪਾ
ਇਹਨੂੰ ਚਾਰ ਪਰ ਯਾਰ ਕੀ ਬੜੇ ਚਾਰੇ ਨੇ।
ਕਹਿੰਦਾ ਕਹਿੰਦਾ ਲੱਗ ਚੁੱਕਿਆ ਸ਼ਰਤ।
ਨਾ ਤਾਂ
ਤਨ ਕਿੰਨੇ ਦੀ ਸ਼ਰਤ ਆ? ਓਏ ਓਏ ਤਨ ਆ ਚੱਕੋ ਜੀ, ਲੱਗ ਚੁੱਕਿਆ ਕਹਿੰਦੇ ਮੈਚ।
ਬਸ।
ਓਏ ਲੈ, ਉਹ ਤੋਂ ਫੋਕਸ ਕਰਨਾ ਨਾਈਕ।
ਪਹਿਲੀ ਬਾਲ ਹੀ ਕਹਿੰਦੇ ਬਾਹਰ।
ਆ ਜਾ।
ਕਹਿੰਦੇ ਆਊਟ ਆਊਟ ਦਾ ਮੈਚ ਲੱਗਿਆ, ਉਹ ਕਹਿੰਦੇ ਲੱਗ ਰਿਹਾ, ਖੇਲ ਲਓ ਚੱਜ ਨਾਲ। ਉਹ ਕਿਹੜਾ ਗੰਦ ਲਿਆ ਤੂੰ ਯਾਰ?
ਆਇਆ ਜੀ ਮੈਂ ਦੀ ਨੰਬਰ
ਹਾਂ ਹਾਂ, ਦੋ ਲੀਟਰ ਵਾਲੀ ਆ ਬਾਈ।
ਮੈਂ ਮਿੱਕੇ ਨਾਲ ਗਿਆ ਸੀਗਾ ਯਾਰ,
ਲਿਆਂਦੀ ਕੋਈ ਸੱਚ?
ਮੱਝਾਂ ਦੇਖ ਕੇ ਆਇਆ।
ਹਾਂ, ਕੀ ਬਣਿਆ?
ਆਊਟ।
ਹਰਬੀਰ ਨੂੰ ਮੱਝ ਮਿਲ ਜੂਗੀ ਸੱਤ ਵਜੇ ਲਵੇ।
ਵਧੀਆ ਦੁੱਧ ਵਾਲੀ।
ਹਾਂ, ਦਸ ਲੀਟਰ ਦੁੱਧ ਮਿਲ ਜੂ। ਡੈਰੀਆਂ ਨੇ ਉਹ
ਹਾਂ ਆ ਲੁਧਿਆਣੇ ਉਹ ਪਰੇ ਜਲੰਧਰ ਬਾਈਪਾਸ ਕੰਨੀ।
ਹੈਬੋਵਾਲ ਮਿੰਗ ਜਾ ਪਰੇ ਆ ਉੱਧਰ ਡੀਐਮਸੀ ਰੋਡ ਆਪਾਂ ਇੱਥੇ ਤੈਨੂੰ ਦੱਸਦਾ ਜੀ। ਆ ਉੱਧਰ ਹੀ ਚਲਿਆ ਜਾਂਦਾ ਹੈਬੋਵਾਲ।
ਆਹੋ।
ਆਹ ਉੱਧਰ ਨੂੰ ਰੋਡ ਜਾਂਦਾ।
ਫੋਨ ਵੀ ਚੱਲ।
ਤਿੰਨ ਇੱਕ ਹੋ ਗਿਆ।
ਮੰਮੀ
ਉਹੀ ਆ ਉਹਦੇ ਜੇ
ਵਾਹ।
ਉਹ ਕਹਿੰਦਾ ਟਮਾਟਰ ਨੂੰ ਚਲਾਣਾ ਦਿੱਲੀ ਚੱਲ ਜਾਇਆ।
ਇਹਨੂੰ ਬੇਭਾਗੇ ਜੀ ਨੂੰ ਕਾਹਤੋਂ ਮੰਗਦਾ ਹੁੰਦਾ ਮੈਂ।
ਵਾਹ, ਕਾਲ ਤਾਂ ਕਰ ਲੋ।
ਕੀ ਹੋਇਆ? ਲੰਬਾ ਜਿਹਾ ਲੈ ਗਿਆ।
ਫੇਰ ਤੂੰ ਕਿਉਂ ਭੜਾਕੇ ਚੱਲ
ਥੋੜਾ ਹੀ ਜਾਂਦਾ ਸੀ ਉਧਰ ਨੂੰ, ਜਰਾਹੇ ਬੱਲੀ ਨੂੰ
ਕਿਵੇਂ
ਇੱਥੇ ਕੁੱਟ ਕੇ ਲੈਣੀ ਪੈਣੀ ਆ।
ਥੋੜਾ ਹੀ ਜਾਂਦਾ ਸੀ ਕੱਲ ਸ਼ਾਮ ਜੇ ਨੂੰ
ਕੱਲ
ਇੱਕ
ਆਖਰੀ ਮਾਰੀ ਸੁਣੀ ਨਹੀਂ।
ਭੈਣ ਦੇ ਯਾਰ, ਕਿੱਧਰ ਕਿੱਧਰ ਸੀ ਕੱਲ? ਉਹ ਕਹਿੰਦਾ ਸੀ ਮੰਡੀ ਜਾਂਦਾ।
ਵਾਹ ਜੀ ਵਾਹ।
ਮੰਡੀੋਂ ਆਇਆ।
ਬੜਾ ਦਿੱਤਾ ਫੁੱਲ ਫੈਂਟੀ ਜਾਵੇ।
ਤੂੰ ਕਿੱਥੇ ਟੱਕਰਿਆ ਤੂੰ ਮੈਨੂੰ?
ਕੱਲ ਚੈਨ ਪਵਾਈ ਸੀ ਨਵੀਂ।
ਚੱਲ ਚੱਲ, ਹੋ ਗਿਆ ਹੋ ਗਿਆ, ਕੰਮ ਸ਼ੁਰੂ ਹੋ ਗਿਆ।
ਚੱਲ ਮੰਡੀਰ ਜਾਵੇ
ਕੱਲ ਚੈਨ ਪਵਾਈ
ਵਾਹ ਜੀ ਵਾਹ।
ਤੈਨੂੰ ਹਾਕ
ਫਿਰ ਲਿਆ ਤੂੰ ਭਜਾਉਣਾ ਬਹੁਤ। ਉਹ ਡਿਸਕ ਬ੍ਰੇਕਾਂ ਪੂਰੇ ਡਰਦਾ ਨੀ।
ਨਹੀਂ ਨਹੀਂ, ਮੈਂ ਉਹਦੇ ਸਿਮਰ ਨੂੰ ਪੁੱਛ ਲਾ, ਲੁਧਿਆਣੇ ਗਿਆ ਸਿਮਰ ਕਿੰਨਾ ਕੁ ਟੱਕਰ ਕੇ ਲਿਆਂਦਾ ਸੀ।
ਕਹਿੰਦੇ ਛੱਡਣ ਯਾਰ ਬਟਾ ਦੇ ਤਾਂ ਉੱਥੋਂ ਭੈਣ ਜੀ ਰੰਨ ਦੇ ਤਾਂ ਬਾਅਦ
ਕੱਲ ਦਾ ਆਥਣੇ ਮੈਨੂੰ ਕਾਹਲੀ ਰੰਗੂ ਵਾਲਾ ਉਹਦੇ ਮਗਰ ਲਫਾਫੇ ਪਾ ਕੇ ਰੱਖਦੀਆਂ।
Cool down, cool down. Game ਬਸ ਇਹ ਹੋ ਸੇ ਹੋ ਗਏ ਕਹਿੰਦੇ।
ਸੱਤ ਵੀ ਤੇ ਤੁਰਦੇ ਹੁੰਦੇ ਸੀ ਪਿੰਡੋਂ, ਪੌਣੇ ਅੱਠ ਦਾ ਟਾਈਮ ਹੋਊਗਾ।
ਕੀ
ਨਾ ਨਾ ਗੋਗੇ ਦੇ ਬੁੜੇ ਨੇ ਉਹ ਜਿਹੜਾ ਅੰਕਲ ਜਿਹਾ
ਚਲੋ ਜੀ,
ਤੇ ਨਰਨੇ ਕਾਲ ਦੀ ਮਾਰਿਆ ਰੰਮ ਦਾ ਦੀ ਪਊਆ ਪਹਿਲਾਂ ਮਾਰਿਆ, ਪਊਆ ਪਹੁੰਚਣ ਸਾਰ
ਆ ਦੇਖੋ ਤਾਰਨੇ ਨੂੰ ਜਿੱਤ ਗਏ,
ਉਹ ਸਾਰੇ
ਦੁਪਹਿਰ ਨੂੰ।
ਆ ਹਾਰ ਗਏ।
ਖੇਡਦੇ ਆ ਚਲੋ। ਬੰਦੇ ਉਹਨਾਂ ਮੰਗ
ਕਿਹੜੀ ਵੀਰੇ ਹਾਰ ਗਏ? ਚੱਲ ਹੁੰਦਾ ਰਹਿੰਦਾ। ਉਹ ਗੱਲ ਚ ਆ ਦੇਖੋ ਤਾਰਨਾ ਦੇ ਪ੍ਰਭਜੋਤ ਜਿੱਤ ਗਏ। ਚਲੋ
ਭੁਜੀਆ ਅਮਿਤਾਭ ਬੱਚਨ ਵਾਲਾ।
ਆ ਆ ਪਬਜੀ ਦੇ ਖੇਡਣ ਲੱਗੇ ਪਰੇ।
ਓਏ ਲੈ ਮੂਰੇ ਕਰਤਾ।
ਮੈਨੂੰ ਕੀ ਪਤਾ ਤੂੰ ਖੇਡਦਾ ਵਾ।
ਹੱਲੀ ਆ।
ਦੱਸਾਂਗੇ ਮੁੱਕਿਆਂ ਦਾ ਖਾਲੇ ਇਹਨੂੰ ਵੀਡੀਓ ਬਣਾ ਲੈਣ ਦੇ।
ਵਧੀਆ ਵਧੀਆ।
ਲੈ ਤੇਰੇ ਮੂਹਰੇ ਕਰਤਾ।
ਓਏ।
ਲੈ ਹੁਣ ਤਾਂ ਬੰਦਾ ਨਹੀਂ ਤਾਂ ਬੰਦਾ ਸੀ। ਅੱਛਾ, ਮੈਨੂੰ ਕੀ ਦਿਖਦਾ ਸੀ ਬੰਦਾ ਸੀਗਾ। ਆ ਦੇਖੋ ਜੀ, ਹੁਣ ਆਪਾਂ ਜਾ ਰਿਹਾ ਘਰੇ, ਆ ਜਾਓ। ਤੁਹਾਨੂੰ ਵੀ ਅੱਜ ਦਾ ਬਲੌਗ ਵਧੀਆ ਲੱਗੇ, ਵੀਡੀਓ ਲਾਈਕ, ਕਮੈਂਟ ਔਰ ਸਬਸਕ੍ਰਾਈਬ ਠੋਕ ਦਿਓ। ਚੰਗਾ।